ਜੇ ਕਰ ਚੁੱਕੇ ਸੀ ਨਹੀਂ ਜਦੋਂ ਅਸੀਂ ਦੇਖਿਆ ਜੀ ਉਹ ਮਤਲਬ ਸ਼ੱਕੀ ਜਿਹੜੀ ਈਵਨਿੰਗ ਪੈਟਰੋਲਿੰਗ ਦੇ ਦੌਰਾਨ ਫਿਲੌਰ ਪੁਲਿਸ ਵੱਲੋਂ ਇੱਕ ਜਿਹੜੀ ਸ਼ੱਕੀ ਗੱਡੀ ਸੀਗੀ ਜਦੋਂ ਆਪਾਂ ਫਿਲੌਰ ਟੀਵਰਡਸ ਜੰਨਨ ਹੋਣੀ ਹੈ ਗਈਆਂ ਤਾਂ ਖੱਬੇ ਵੱਤੂ ਜਿਹੜਾ ਈਵਨਿੰਗ ਦਾ ਟਾਈਮ ਸੀਗਾ ਉਹ अराउंड ਉਦੋਂ ਜਿਹੜਾ ਹੈਗਾ ਨੈਸ਼ਨਲ ਹੈਗਾ ਨੇਸ਼ਨਲ ਨੈਸ਼ਨਲ ਸਾਈਡ ਤੇ ਗੱਡੀ ਲਗਾਈ ਹੋਈ ਸੀ ਅੰਮ੍ਰਿਤਸਰ ਸਲੀਪ ਰੋਡ ਔਰ ਬਿਲਕੁਲ ਨੈਸ਼ਨਲ ਹਾਈਵੇ ਨੈਸ਼ਨਲ ਹਾਈਵੇ ਦੇ ਸਾਈਡ ਤੇ ਸਾਈਡ ਸਰ ਠੀਕ ਉਥੇ ਇੱਕ ਗੱਡੀ ਲੱਗੀ ਹੋਈ ਸੀ ਇੱਕ ਕ੍ਰੇਟਾ ਗੱਡੀ ਸੀਗੀ ਓਕੇ ਤੇ ਬਾਹਰਲਾ ਨੰਬਰ ਜਿਗਾ BB02 ਸਮਥਿੰਗ ਅੰਮ੍ਰਿਤਸਰ ਦਾ ਨੰਬਰ ਠੀਕ ਤੇ ਉਹਦੇ ਵਿੱਚ ਬੇਸਿਕਲੀ ਉਹਰੇ ਸ਼ੀਸ਼ੇ ਵੀ ਕਾਲੇ ਸੀਗੇ ਜੋ ਸਪੈਸ਼ਲ ਗੱਡੀ ਸੀ ਸੋ ਜੈਟ ਬਲੈਕ ਬਿਲਕੁਲ ਠੀਕ ਤੇ ਜਾਲੀ ਲੱਗੀ ਹੋਈ ਸੀ ਤੇ ਜਦੋਂ ਅਸੀਂ ਉਹਦੇ ਵਿੱਚ ਚੈੱਕ ਕੀਤਾ ਤੇ ਦੋ ਮੁੰਡੇ ਸਾਡੀ ਪਾਰਟੀ ਦੇ ਲੱਗੇ ਤੇ ਸਸਪੀਸ਼ੀਅਸ ਸੀਗਾ ਕੋਈ ਲੱਗਦਾ ਸੀ ਕਿ ਇਹ ਸ਼ੱਕੀ ਚੀਜ਼ ਹੋ ਸਕਦੀ ਹੈ ਤੇ ਮੌਕੇ ਤੇ ਸੀ ਆਪਣੇ ਅਫਸਰ ਕੋਲ ਇੱਥੇ ਲਾਇਆ ਗਿਆ ਸਾਡੇ ਡੀਐਸਪੀ ਫਲਾਉਰ ਆ ਉਹਨਾਂ ਨੇ ਸਰਚ ਕੀਤੀ ਲਈ ਕਿਉਂਕਿ ਅਲਟੀਮੇਟਲੀ ਫਿਰ ਉਹਨਾਂ ਨੂੰ ਕੰਟਰਾਬੈਂਡ ਜਿਹੜਾ ਮੈਥਮਫੀਟਾਮੀਨ ਜਦੋਂ ਆਪਾਂ ਆਮ ਬਾਜ਼ਾਰ ਚ ਆਈ ਸਕੈਲ ਦੇ ਨੇ ਉਹ ਠੀਕ ਹੈ ਨਾ ਵੇਚ ਦਿੱਤਾ ਗਿਆ 4 ਗ੍ਰਾਮ ਆਈਸ ਨੂੰ ਨਾਲ ਇੱਕ ਰਿੰਗ ਸਕੇਲ ਵੀ ਸੀਗਾ ਇੱਕ ਸੋਨ ਵੀ ਉਹਨਾਂ ਕੋਲ 200 ਨਿਕਲੜ ਕੇ ਉਹਨਾਂ ਸੀ ਜਿਹਦਾ ਨਾਮ ਲਫਕਰੀ ਚਾਹ ਗਿਆ ਪੁੱਤਰ ਨੂੰ ਗੁੱਤਰੀ ਤੇ ਚੀਮਾ ਬਾੜ ਦਾ ਬਿਆਸਥਾ ਨੇ ਨਾ ਤੇ ਇੱਕ ਬੰਦਾ ਸੀਗਾ ਜਿਹੜਾ ਕਨਡਕਟਰ ਸਾਈਡ ਤੇ ਬੈਠਾ ਸੀਗਾ ਗੱਡੀ ਦੀ ਉਹਦਾ ਨਾਮ ਫਕਰੀਪੁਰ ਹੈਪੀ ਹੈਗਾ ਤੇ ਇਹ ਹੈਗਾ ਪੁੱਤਰ ਤਰਫੀਮ ਸਿੰਘ ਵਾਸੀ ਜੰਨੂਪੁਰ ਜਿਹੜਾ ਥਾਂ ਤੇ ਸੀ ਹੂੰ ਤੇ ਇਹਨਾਂ ਤੇ ਵਿੱਚੋਂ ਨਾਲ ਲਾਈਟਰ ਵੀ ਮਿਲਿਆ ਤੇ ਨਾਲ ਉਹ ਜਿਹੜਾ ਸਮਾਨ ਹੁੰਦਾ ਉਹ ਵੀ ਸਾਰੇ ਚੀਜ਼ਾਂ ਸਮੇਤ ਮਿਲ ਗਿਆ ਬੇਸਕੋਲ ਪਿਆ ਬੇਸਕੋਲ ਵੀ ਮਿਲਿਆ ਇਹ ਕੰਜ਼ੂਮ ਕਰ ਰਿਹਾ ਸੀ ਮੈਂ ਲੈਟ ਮੀ ਹਾਂ ਹਾਂ ਉਹ ਤੋਂ ਬਾਅਦ ਫੇਰ ਜਦੋਂ ਸੀ ਗੋਣ ਤੋਂ ਜਿਹੜੀ ਵਿਜੀਟ ਕੀਤੀ ਸਾਰੀ ਤੇ ਇਹ ਜਿਹੜੇ ਬੰਦੇ ਲੈ ਕੇ ਆਏ ਸੀਗੇ ਇਹ ਇੱਕ ਸੰਦੀਪ ਰੋਡ ਦਾ ਨਾਮ ਦਾ ਬੰਦਾ ਜਿਹਦੇ ਨਾਲ ਉਹ ਉੱਥੋਂ ਲੈ ਕੇ ਆਏ ਸੀਗੇ ਤੇ ਉੱਥੋਂ ਇਹਨਾਂ ਨੇ ਇੱਕ ਬਕਾਇਦਾ ਪੀਪੀਐਮ ਕਰਕੇ ਉਹਨੂੰ ਪੈਸੇ ਜਿਹੜੇ 10000 ਪੀਪੀਐਮ ਪੇ ਕੀਤਾ ਤੇ ਉਹਦੇ ਬਦਲੇ ਵਿੱਚ ਉਹਨੇ ਡਾਕਟਰ ਸਭ ਤੁਸੀਂ ਮੈਡੀਕਲ ਵੀ ਕਰਾਇਆ ਹੈ ਤੇ ਮੈਡੀਕਲ ਰਿਪੋਰਟ ਚ ਕਿਹਾ ਕਿ ਲੋਕ ਲੈਂਦੇ ਸੀ ਕਿ ਉਹਦੇ ਦੇਖੋ ਇਹਨਾਂ ਵਿੱਚ ਅਸੀਂ ਡਿਟੇਲਸ ਮੈਡੀਕਲ ਵੀ ਕਰਾਇਆ ਹੈਗਾ ਉਹ ਉਹਦੇ ਵਿੱਚ ਟੈਸਟ ਦੇ ਵਿੱਚ ਬਿਲਕੁਲ ਪੋਜ਼ਿਟਿਵ ਆਇਆ ਹੈ ਜਿਵੇਂ ਰਿਪੋਰਟ ਦੋਹਾਂ ਦੀ ਰਿਪੋਰਟ ਮਤਲਬ ਕਿ ਉਹਨੇ ਕਲੀਆਂ ਕਰ ਰਹੇ ਸੀਗੇ ਨੀ ਜਦੋਂ ਅਸੀਂ ਕਰ ਚੁੱਕੇ ਸੀਗੇ ਨਹੀਂ ਜਦੋਂ ਅਸੀਂ ਦੇਖਿਆ ਜੀ ਉਹਨੂੰ ਮਤਲਬ ਸ਼ੱਕੀ ਹਲਾਜ ਪਾਏ ਗਏ ਸੀ ਉਹ ਤੋਂ ਕਰਨ ਦੀ ਤਿਆਰੀ ਸੀਗੀ ਬਟ ਹਾਂ ਬਟ ਜਿਹੜਾ ਡੋਪ ਟੈਸਟ ਹੈਗਾ ਯੂਰਿਨ ਜਿਹਦੇ ਵਿੱਚ ਪੋਜ਼ਿਟਿਵ ਆਇਆ ਤੇ ਬਲੱਡ ਐਸ ਵੀ ਨਿਕਲ ਆਇਆ ਸਰ ਮੌਕੇ ਤੇ ਰਹੇ ਕੰਜ਼ਮਪਸ਼ਨ ਦੇ ਪਰਪਸੇ ਲਈ ਜਾਂ ਇਹ ਸਬਚਨ ਆਏ ਸੀਗੇ ਜਿਹੜੀ ਇਹ ਲੈ ਕੇ ਆਏ ਨਹੀਂ ਕੰਜ਼ਮਪਸ਼ਨ ਪਰਪਸ ਲਈ ਨਹੀਂ ਆਪਾਂ ਨੇ ਪਟੋਸੀ ਇਹ ਦੋਨੇ ਡਰਗਸ ਦੇ ਆਦੀ ਹੈ ਜੀ ਕੰਜ਼ਮਪਸ਼ਨ ਪਰਪਸ ਲਈ ਹੈ ਡੋਪ ਟੈਸਟ ਪੋਜ਼ਿਟਿਵ ਹੈ ਗਿਆ ਤਾਂ ਆਪਾਂ ਉਸ ਤੋਂ ਫਾਈ ਪ੍ਰੈਜ਼ਾ ਅਮਰੀਦਪਾਲ ਨਾਲ ਰਿਲੇਸ਼ਨ ਹੈ ਹਨਾ ਜੀ ਹਰ ਪ੍ਰਿਦਾ ਅਮਰੀਕਾ ਕਲਨ ਕਿ ਰਿਲੇਸ਼ਨ ਹੈ ਦੇਖੋ ਉਹ ਤਾਂ ਹੁਣ ਆਪਾਂ ਨੂੰ ਪਤਾ ਚੱਲੂਗਾ ਜੀ ਕੀ ਹੈਗਾ ਕੀ ਨਹੀਂ ਹੈ ਜਦੋਂ ਸਾਨੂੰ ਡਿਟੇਲਡ ਇਨਵੈਸਟੀਗੇਸ਼ਨ ਦੇਖੋ ਇਹਨੂੰ ਆਪਾਂ ਸਿੰਪਲ ਮੇਰੇ ਵੱਲੋਂ ਇਹੀ ਰਿਕਵੈਸਟ ਹੈਗੀ ਹੈ ਕਿ ਇਹਨੂੰ ਅਸੀਂ ਰੋ ਇਵਨਿੰਗ ਜਿਹੜੀ ਸਾਡੀ ਰੁਟੀਨ ਰੁਟੀਨ ਵਰਕਿੰਗ ਦੇ ਵਿੱਚ ਫੜੇ ਗਏ ਹੈਗੇ ਕੋਈ ਪੁਲਿਸ ਪਾਰਟੀ ਮਤਲਬ ਐਕਸੈਪਟਲੀ ਤੁਸੀਂ ਦੇਖੋਗੇ ਵੀ ਤੇ ਬਿਲਕੁਲ ਸਾਈਡ ਤੇ ਲਗਾਈ ਹੋਈ ਸੀਗੀ ਗੱਡੀ ਪੂਰੇ ਮੈਚੂਰੀ ਕੰਟੀਨ ਮਤਲਬ ਕਿ ਕਿਸੇ ਨੂੰ ਕਲੀਅਰ ਕਰਦੇ ਮਤਲਬ ਇਹ ਤੱਕ ਵੀ ਹੋ ਕਿ ਇਹਦਾ ਫੈਮਿਲੀ ਬੈਕਗ੍ਰਾਉਂਡ ਕੀ ਹੈ ਕੌਣ ਹੈ ਹਮੇਂ ਡੀਟੇਲ ਚੈੱਕ ਕਰਾਂਗੇ ਜੀ ਸਾਰਾ एवरीथिंग विल बी ਚੈੱਕਡ ਇਨ ਡੀਟੇਲ ਸਟਡਲੀ ਫਿਲਹਾਲ ਤੱਕ ਕੋਈ ਦੋਸ਼ੀ ਹੈਗੇ ਨਹੀਂ ਜੀ 192 ਨੰਬਰ ਮਕਦਮਾ 2024 ਦਾ ਅੰਡਰ ਸੈਕਸ਼ਨ ਬ੍ਰਦਰ ਆਫ ਹਮਨੇ ਪਾਸ ਹਾਂ ਜੀ ਆਮਨੇ ਪਾਸ ਬ੍ਰਦਰ ਐਪਰੂਵਡ ਹਾਂ ਜੀ ਸਰੇ ਸੰਦੀਪ ਅਰੋੜਾ ਹੈਗਾ ਇਹਨੂੰ ਅਰੈਸਟ ਕੀਤਾ ਇਹਨੂੰ ਬਿਲਕੁਲ ਜੀ ਇਹਨੂੰ ਮੈਂ ਤੁਹਾਨੂੰ ਉਹੀ ਦੱਸ ਰਿਹਾ ਅਸੀਂ ਜਿਹੜਾ ਪਰਚ ਰੈਗੂਲਰਿਟੀ ਕਮਿਸ਼ਨ ਜਿਹੜਾ ਅਸੀਂ ਪਰਚਾ ਦਾਨਚ ਕੀਤਾ ਜੀ ਉਹ 22 27 ਐਨਡੀਪੀਐਸ ਤੇ ਉਹਦੇ ਵਿੱਚ ਵਾਅਦਾ ਵੀ ਉਹ 29 ਐਨਡੀਪੀਐਸ ਦਾ ਕਰਤਾ 29 ਦਾ ਮਤਲਬ ਇਹ ਹੁੰਦਾ ਕਿ ਜਿਸ ਨੂੰ ਲੈ ਕੇ ਆਏ ਹੋਣ ਅੱ ਇਹ ਹੈ ਕਿ ਈਟਾ ਨਗਰ थाना ਹੈਪੋਲ ਇਹਨੂੰ ਵੀ ਅਰੈਸਟ ਕਰਦੇ ਆ ਰੈਸਟ ਸੋ ਜਿਹੜੀ ਹੋਰ ਵੀ ਸਾਰੀ ਜਿਹੜੀ ਬੈਕਵਰਡ ਚੇਨ ਹੈ ਪ੍ਰੋਪਰ ਇਨਵੈਸਟੀਗੇਸ਼ਨ ਅਸੀਂ ਕਰਕੇ ਉਹਨਾਂ ਨੂੰ ਜਿਹੜੇ ਵੀ ਟੋਟਲ 3 ਬੰਦੇ ਅਰੈਸਟ ਹੋਏ ਹਨ ਟੋਟਲ ਹੁਣ ਤੱਕ 3 ਬੰਦੇ ਸਰ ਇੱਕ ਚੀਜ਼ ਨਾਲ ਕੋ 4 ਗ੍ਰਾਮ ਜੀ ਹੁਣ ਜਾਣਕਾਰੀ ਚਾਹੀਦੀ ਕਿ ਇਹ ਟੂਵਾਰਡਸ ਲੁਧਿਆਣਾ ਤੋਂ ਇੱਧਰ ਆ ਰਹੇ ਸੀਗੇ ਅਮ੍ਰਿਤਸਰ ਵਾਲੇ ਜੀ ਜਿਹੜਾ ਉੱਥੇ ਤੋਂ ਹੀ ਲੈ ਜੀ ਠੀਕ ਤੇ ਜਾ ਅਮ੍ਰਿਤਸਰ ਰਹੇ ਸੀ ਇਹ ਨਹੀਂ ਇਹ ਤਾਂ ਹੁਣ ਥੋੜਾ ਚੱਲੂਗਾ ਜੀ ਇਹ ਤਾਂ ਡਿਟੇਲਸ ਹੁਣ ਮੈਂ ਪਰਸਨਲੀ ਅਜੇ ਕੁਝ ਅਜਮਾੜਾ ਜਿਹਾ ਹੋ ਗਿਆ ਦਾ ਜੀ ਜੀ ਹ ਜੀ ਗ੍ਰੇਡ ਕਰੀਏ ਸਾਣੀ ਬਲੇ ਤੇ ਦਸਕਦੇ ਨੇ ਬੈਟਰ ਹਾਂਜੀ